ਮੇਰਾ ਨਾਮ ਪ੍ਰਿਤਪਾਲ ਕੌਰ ਹੈ। ਮੇਰੇ ਪਤੀ ਦਾ ਨਾਮ ਸਰਦਾਰ ਪ੍ਰਦੁਮਨ ਸਿੰਘ ਹੈ ਤੇ 7-8 ਮਹੀਨੇ ਹੋ ਗਏ ਮੇਰੇ ਬੇਟੇ ਦੀ ਡੈਥ ਹੋ ਗਈ। ਉਹ ਪ੍ਰਾਈਵੇਟ ਨੌਕਰੀ ਕਰਦਾ ਸੀ। ਅਸੀਂ ਕਿਰਾਏ ਦੇ ਘਰ 'ਤੇ ਰਹਿੰਦੇ ਪਏ ਸੀ ਤੇ ਹੁਣ ਮੇਰੀ ਨੂੰਹ ਨੇ ਸਾਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। 3-4 ਮਹੀਨੇ ਬਾਅਦ ਕਹਿੰਦੀ ਆ, ਮੈਂ ਨਹੀਂ ਤੁਹਾਨੂੰ ਰੱਖ ਸਕਦੀ, ਤੁਸੀਂ ਜਿੱਥੇ ਮਰਜ਼ੀ ਜਾਓ।
ਸਮਾਨ ਚੁੱਕੋ ਤੇ ਨਿਕਲੋ ਬਾਹਰ।
ਤੇ ਹੁਣ ਅਸੀਂ ਦੋ ਦਿਨਾਂ ਦੇ ਕੱਲ੍ਹ ਦਾ ਅਸੀਂ ਸਮਾਨ ਇੱਕ ਦੋ ਟੈਚੀ ਲੈ ਕੇ ਘਰੋਂ ਆ ਗਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਉਮਰ ਸੰਘਰਸ਼ ਕੀਤਾ, 82 ਸਾਲ ਦੀ ਉਮਰ ਆ ਬਾਪੂ ਦੀ ਤੇ ਇੰਨੀ ਕੀ ਲਗਭਗ ਉਮਰ ਮਾਤਾ ਪ੍ਰਿਤਪਾਲ ਕੌਰ ਦੀ ਹੈ। ਇੱਕ ਬੇਟਾ ਸੀਗਾ ਜਿਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ, ਪੜ੍ਹਾਇਆ ਲਿਖਾਇਆ। ਰਿਜ਼ੋਰਟ ਦੇ ਵਿੱਚ ਮੈਨੇਜਰ ਸੀਗਾ ਬਾਈ। ਪੜ੍ਹਿਆ ਲਿਖਿਆ, ਬੜਾ ਸੂਝਵਾਨ, ਸਿਆਣਾ, ਹਸਮੁਖ ਸੀ। ਬਾਪੂ ਦੱਸਦਾ ਵੀ ਮੇਰਾ ਪੁੱਤ ਬਹੁਤ ਸਿਆਣਾ ਸੀ, ਬਹੁਤ ਹਸਮੁਖ ਸੀ। ਵਿਆਹ ਹੋ ਗਿਆ ਉਹਦਾ ਵੀ, ਅੱਗੋਂ ਵਿਆਹ ਕੀਤਾ, ਬੇਟਾ ਹੋ ਗਿਆ ਉਹਦੇ ਵੀ, ਸਮੇਰਪਾਲ ਸਿੰਘ ਨਾਮ ਰੱਖਿਆ ਪੋਤੇ ਦਾ। ਦਾਦੇ ਦਾਦੀ ਬੜੇ ਖੁਸ਼ ਸੀ ਆਪਣੇ ਪੁੱਤ ਨਾਲ, ਪੋਤੇ ਨਾਲ, ਨੂੰਹ ਨਾਲ। ਜ਼ਿੰਦਗੀ ਵਧੀਆ ਚੱਲ ਰਹੀ ਸੀ। ਅੰਕਲ ਜੀ ਵੀ ਆਪਣੇ ਕੰਮਾਂ ਕਾਰਾਂ ਤੋਂ ਰਿਟਾਇਰ ਹੋ ਗਏ ਸੀਗੇ, ਕਿਉਂਕਿ ਇਹਨਾਂ ਨੇ ਵੀ ਸਾਰੀ ਉਮਰ ਕਿਰਤ ਕਮਾਈ ਕੀਤੀ ਆਪਣੇ ਬੱਚੇ ਨੂੰ ਪੜ੍ਹਾਉਣ ਲਈ, ਵਿਆਹੁਣ ਲਈ। ਜੋ ਇਨਸਾਨ ਕਰ ਸਕਦਾ ਉਹ ਸਾਰੇ ਕਾਰਜ ਪ੍ਰਦਿਉਮਨ ਸਿੰਘ ਨੇ ਵੀ ਕੀਤੇ। ਪੋਤਾ ਵੀ ਬਰਾਬਰ ਦਾ ਹੋ ਗਿਆ ਸੀ, 18 ਸਾਲਾਂ ਦਾ ਹੋ ਗਿਆ ਪੋਤਾ, ਪਲੱਸ 2 ਕਰਕੇ ਹਟਿਆ। ਤਾਂ ਹੁਣ ਬੇਟੇ ਨੂੰ ਅਚਾਨਕ ਪ੍ਰੋਬਲਮ ਆ ਗਈ ਲੀਵਰ ਦੀ, ਲੀਵਰ ਡੈਮੇਜ ਹੋ ਗਿਆ ਤਾਂ ਡੈਥ ਹੋ ਗਈ। ਜਤਿੰਦਰਪਾਲ ਸਿੰਘ ਕੱਲਾ ਕੱਲਾ ਹੀ ਮਾਂ ਪਿਓ ਦਾ ਪੁੱਤ ਸੀ, ਇਸ ਦੁਨੀਆ ਤੋਂ ਤੁਰ ਗਿਆ। ਪਿੱਛੇ ਬਜ਼ੁਰਗ ਬਾਪੂ ਤੇ ਮਾਤਾ ਜੀ ਤੇ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦਾ ਬੇਟਾ ਸਮੇਰਪਾਲ ਸਿੰਘ, ਤੇ ਮਕਾਨ ਵੀ ਵਿਕ ਗਿਆ ਸੀ, ਕਿਰਾਏ ਦੇ ਮਕਾਨ ਤੇ ਰਹਿੰਦੇ ਸੀਗੇ। ਬੇਟੇ ਦੀ ਡੈਥ ਹੋਈ ਨੂੰ ਹਜੇ 6-7 ਮਹੀਨੇ ਹੋਏ ਆ।
ਬਾਪੂ ਤੇ ਬੇਬੇ ਨੂੰ ਘਰੋਂ ਬੇਘਰ ਹੋਣਾ ਪੈ ਗਿਆ, ਘਰ ਛੱਡਣਾ ਪੈ ਗਿਆ। ਇਹਦੇ 'ਚ ਕੌਣ ਗਲਤ ਸੀ, ਕੌਣ ਸਹੀ ਸੀ, ਇਸ ਚੀਜ਼ ਤਾਂ ਅਸੀਂ ਨਹੀਂ ਪੈਂਦੇ ਨਹੀਂਗੇ ਵੀ ਕਿਹਨੇ ਕੀ ਕਿਹਾ ਕਿਸੇ ਨੂੰ, ਕਿਹੜੀ ਗੱਲੋਂ ਗੁੱਸੇ ਹੋਏ। ਪਰ ਅਸੀਂ ਇੱਕ ਗੱਲ ਦੇਖ ਕੇ ਜ਼ਰੂਰ ਮਨ ਸਾਡਾ ਦੁਖੀ ਹੋਇਆ। ਜਿਹੜੀ ਵੀਡੀਓ ਸਾਨੂੰ ਬਾਪੂ ਬੇਬੇ ਦੀ ਆਈ ਆ, ਉਹ ਅਸੀਂ ਸੋਸ਼ਲ ਇਹਦੇ ਤੇ ਵੀ ਸ਼ੇਅਰ ਕਰ ਰਹੇ ਹਾਂ। ਤੁਸੀਂ ਦੇਖੋ ਵੀਡੀਓ ਜਿੱਥੇ ਬਾਪੂ ਬੇਬੇ
ਨਿਵਾਸੀ ਹੈਗੇ ਹਾਂ ਤੇ ਉੱਥੇ ਹੀ ਰਹਿੰਦੇ ਹਾਂ। ਮੇਰਾ ਨਾਮ ਪ੍ਰਿਤਪਾਲ ਕੌਰ ਹੈ। ਮੇਰੇ ਪਤੀ ਦਾ ਨਾਮ ਸਰਦਾਰ ਪ੍ਰਦੁਮਨ ਸਿੰਘ ਹੈ ਤੇ 7-8 ਮਹੀਨੇ ਹੋ ਗਏ ਮੇਰੇ ਬੇਟੇ ਦੀ ਡੈਥ ਹੋ ਗਈ। ਉਹ ਪ੍ਰਾਈਵੇਟ ਨੌਕਰੀ ਕਰਦਾ ਸੀ। ਅਸੀਂ ਕਿਰਾਏ ਦੇ ਘਰ 'ਤੇ ਰਹਿੰਦੇ ਪਏ ਸੀ ਤੇ ਹੁਣ ਉਹਦੀ ਡੈਥ ਤੋਂ ਬਾਅਦ ਮੇਰੀ ਨੂੰਹ ਨੇ ਸਾਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। 3-4 ਮਹੀਨੇ ਬਾਅਦ ਕਹਿੰਦੀ ਆ, ਮੈਂ ਨਹੀਂ ਤੁਹਾਨੂੰ ਰੱਖ ਸਕਦੀ, ਤੁਸੀਂ ਜਿੱਥੇ ਮਰਜ਼ੀ ਜਾਓ।
ਸਮਾਨ ਚੁੱਕੋ ਤੇ ਨਿਕਲੋ ਬਾਹਰ।
ਤੇ ਹੁਣ ਅਸੀਂ ਦੋ ਦਿਨਾਂ ਦੇ, ਕੱਲ੍ਹ ਦਾ ਅਸੀਂ ਸਮਾਨ ਇੱਕ ਦੋ ਟੈਚੀ ਲੈ ਕੇ ਘਰੋਂ ਆ ਗਏ ਹਾਂ ਤੇ ਉਹ ਉਸ ਘਰ ਦਾ ਵੀ ਛੱਟੇ ਭੱਲਾ ਕਲੋਨੀ 13 ਨਿਵਾਸ, 13 ਨੰਬਰ ਘਰ 'ਚ ਅਸੀਂ ਰਹਿ ਰਹੇ ਸੀ।
13।
ਤੇ ਹੁਣ ਸਾਡੀ ਕੋਈ ਹੈਲਪ ਕੀਤੀ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਸਾਨੂੰ ਕੋਈ ਰਹਿਣ ਦੀ ਥਾਂ ਚਾਹੀਦੀ ਹੈ।
ਉਹਨੇ ਸਾਨੂੰ ਉੱਥੇ ਰਹਿਣ ਨੂੰ
ਬੇਟਾ ਪ੍ਰਾਈਵੇਟ ਨੌਕਰੀ ਦੇ ਵਿੱਚ ਸਾਡਾ ਮਸਾਂ ਹੀ ਗੁਜ਼ਾਰਾ ਉਦੋਂ ਹੁੰਦਾ ਸੀ, ਕਿਰਾਇਆ ਭਰਦੇ ਸੀ ਤੇ ਸਾਡਾ ਕੁਛ ਵੀ, ਸਾਡੇ ਕੋਲ ਪੈਸਾ ਧੇਲਾ ਕੁਛ ਨਹੀਂ ਹੈਗਾ। ਹੁਣ ਅਸੀਂ ਕਿਸੇ ਦੇ ਘਰ ਰਹਿ ਰਹੇ ਹਾਂ, ਵਾਕਫ ਦੇ ਘਰ, ਉਹਨਾਂ ਨੇ ਸਾਨੂੰ ਪਨਾਹ ਦਿੱਤੀ ਹੋਈ ਹੈ।
ਜਿਵੇਂ ਤੁਸੀਂ ਦੇਖਿਆ ਇਸ ਵੀਡੀਓ ਰਾਹੀਂ ਵੀ 7 ਮਹੀਨੇ ਹੋਏ ਹਜੇ ਆਪਣੇ ਪੁੱਤ ਦੇ ਮਰਿਆਂ ਨੂੰ, ਹਜੇ ਉਸ ਦੁੱਖ ਚੋਂ ਬਾਹਰ ਨਹੀਂ ਸੀ ਆਏ ਤੇ ਅੱਜ ਘਰੋਂ ਬੇਘਰ ਹੋਣਾ ਪੈ ਗਿਆ। ਨੂੰਹ ਨੇ ਇਹ ਗੱਲ ਕਹਿ ਕੇ ਪੱਲਾ ਛੁਡਾ ਲਿਆ ਵੀ ਮੈਂ ਹੁਣ ਤੁਹਾਡੀ ਸੰਭਾਲ ਨਹੀਂ ਕਰ ਸਕਦੀ। ਸਾਡੇ ਵੀ ਟੀਮ ਮੈਂਬਰਾਂ ਨੇ ਜਾ ਕੇ ਗੱਲ ਕੀਤੀ ਭੈਣ ਨਾਲ, ਪੁੱਛਿਆ ਵੀ ਤੁਸੀਂ ਕਿਉਂ ਨਹੀਂ ਸਾਂਭਦੇ, ਤਾਂ ਉਹਨਾਂ ਨੇ ਕੁਝ ਇਹਨਾਂ ਦੀਆਂ ਗਲਤੀਆਂ, ਕੁਝ ਕਮੀਆਂ, ਕੁਝ ਗੱਲਾਂ ਦੱਸਣੀਆਂ ਸ਼ੁਰੂ ਕਰਤੀਆਂ ਵੀ ਇਹ ਇਦਾਂ ਕਰਦੇ ਸੀ, ਇਦਾਂ ਬੋਲਦੇ ਸੀ, ਆਹ ਸੀ। ਪਰ ਘਰ ਦੇ ਵਿੱਚ ਗੁੱਸੇ ਗਿੱਲੇ ਕਿਹਦੇ ਨਹੀਂ ਹੁੰਦੇ, ਸਭ ਦੇ ਹੁੰਦੇ ਆ। ਪਰ ਇਸ ਹਾਲਾਤ 'ਚ ਇਸ ਬੁੱਢੇ ਬਾਰੇ ਘਰੋਂ ਬੇਘਰ ਥੋੜ੍ਹੀ ਕਰ ਸਕਦੇ ਆਪਾਂ।
ਅੱਜ ਜੇ ਇਹਨਾਂ ਦਾ ਪੁੱਤ ਜਿਉਂਦਾ ਹੁੰਦਾ, ਇਹ ਇਦਾਂ ਦਰ ਦਰ ਦੀਆਂ ਠੋਕਰਾਂ ਖਾਂਦੇ ਥੋੜ੍ਹੀ ਫਿਰਦੇ। ਹੁਣ ਇਹ ਕਿਸੇ ਆਪਣੇ ਫੈਮਿਲੀ ਫਰੈਂਡ ਦੇ ਘਰੇ ਰਹਿ ਰਹੇ ਸੀ, ਉਹਨਾਂ ਦੇ ਘਰੋਂ ਹੀ ਸਾਨੂੰ ਵੀਡੀਓ ਬਣਾ ਕੇ ਭੇਜੀ ਗਈ। ਸਾਨੂੰ ਪਤਾ ਲੱਗਿਆ ਜਦੋਂ ਵੀਡੀਓ ਦੇਖ ਕੇ ਸਾਡੇ ਨਾਲ ਜੁੜਿਆ ਹੋਇਆ ਇੱਕ ਪਰਿਵਾਰ ਦੇ ਮੈਂਬਰ ਨੇ ਮਨਮੀਤ ਬਾਈ ਹੁਣੀ, ਉਹਨਾਂ ਨੇ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਵੀ ਇਹ ਬਜ਼ੁਰਗ ਜੋੜਾ ਇਸ ਟਾਈਮ ਬਹੁਤ ਤਕਲੀਫ ਦੇ ਵਿੱਚ ਆ, ਵੀ ਨਹੀਂ ਤਾਂ ਇਦਾਂ ਹੀ ਖਤਮ ਹੋ ਜਾਣਗੇ ਜੇ ਆਪਾਂ ਇਹਨਾਂ ਦੀ ਮਦਦ ਨਾ ਕੀਤੀ। ਬਾਕੀ ਬਾਂਹ ਫੜਨ ਵਾਲਾ ਤਾਂ ਉੱਪਰ ਵਾਲਾ, ਸਾਡੀ ਕੀ ਔਕਾਤ ਵੀ ਅਸੀਂ ਕਿਸੇ ਇੱਕ ਬੰਦੇ ਨੂੰ ਵੀ ਪ੍ਰਸ਼ਾਦਾ ਛਕਾ ਸਕੀਏ। ਤਾਂ ਫਿਰ ਅਸੀਂ ਬੇਨਤੀ ਕਰੀ ਸੀ ਵੀਰੇ ਉਹਨਾਂ ਨੂੰ ਵੀ ਤੁਸੀਂ ਬਾਪੂ ਨੂੰ ਤੇ ਬੇਬੇ ਨੂੰ ਸਾਡੇ ਕੋਲੇ ਪਹੁੰਚਦਾ ਕਰ ਦਿਓ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ ਜੀ ਤੁਸੀਂ?
ਹਾਂਜੀ।
ਅੰਮ੍ਰਿਤਸਰ ਸਾਹਿਬ ਕਿੱਥੇ ਰਹਿ ਰਹੇ ਸੀ ਤੁਸੀਂ?
ਛੇਹਰਟੇ।
ਛੇਹਰਟੇ, ਉਹ ਜਿਨ੍ਹਾਂ ਦੇ ਘਰੇ ਰਹਿੰਦੇ ਤੁਸੀਂ। ਤੇ ਤੁਹਾਡਾ ਬੇਟਾ ਵੀ ਉੱਥੇ ਰਹਿੰਦਾ ਸੀ ਛੇਹਰਟੇ ਹੀ ਪਹਿਲਾਂ?
ਨਹੀਂ ਨਹੀਂ,
ਡੈਥ ਤੋਂ ਪਹਿਲੇ ਕਿੱਥੇ ਰਹਿੰਦੇ ਸੀ?
ਮੀਰਾ ਕੋਟ।
ਮੀਰਾ ਕੋਟ।
ਹੀਰਾ ਕਲੋਨੀ?
ਮੀਰਾ ਕੋਟ।
ਮੀਰਾ ਕੋਟ, ਉੱਥੇ।
ਡੈਥ ਤੋਂ ਪਹਿਲੇ।
ਡੈਥ ਤੋਂ ਪਹਿਲੇ।
Airport road.
Airport road ਤੇ ਮੀਰਾ ਕੋਟ। ਤੇ ਮਾਤਾ ਜੀ, ਉਹਦਾ ਜਿਵੇਂ ਘਰ-ਬਾਰ ਆਪਣਾ ਤੁਹਾਡਾ ਹੈ ਨਹੀਂ ਸੀਗਾ ਆਪਦਾ?
ਹੈਗਾ ਸੀ।
ਬੜੇ ਘਰ ਪਾਏ ਇਹਨਾਂ ਨੂੰ ਬਾਹਰ ਭੇਜਣ ਪਿੱਛੇ।
ਬਾਹਰ ਭੇਜਣ ਦੇ ਵਿੱਚ ਸਾਰਾ ਪੈਸਾ ਬਾਹਰ ਭੇਜਣ।
ਬੜਾ ਪੈਸਾ ਇਹਨਾਂ ਦੇ ਘਰ ਵੇਚ ਦੋ। ਸਾਰਾ ਏਦਾਂ
ਆਪਣੇ ਬੇਟੇ ਨੂੰ ਬਾਹਰ ਭੇਜਣ ਲਈ?
ਹਾਂਜੀ, ਹਾਂਜੀ।
ਇਹ ਗਏ ਸੀ ਬਾਹਰ?
ਨਹੀਂ, ਬਣੇ ਨਹੀਂ। ਬੇਟੇ ਨੂੰ,
ਆਸਟ੍ਰੇਲੀਆ ਦਾ ਸਾਰਾ ਬਣ ਗਿਆ ਸੀ ਤੇ ਫਿਰ ਉੱਥੇ ਉਦੋਂ ਦੰਗੇ ਜਿਹੇ ਹੋ ਗਏ ਸੀ, ਫਿਰ ਇਹਨਾਂ ਦਾ ਪੈਂਡਿੰਗ ਪੈ ਗਿਆ, ਫਿਰ ਇਹਨਾਂ ਦਾ ਕੈਂਸਲ ਹੋ ਗਿਆ।
ਛੋਟੇ ਬੱਚੇ ਨੂੰ। ਸਾਰਾ
ਜਦੋਂ ਆਸਟ੍ਰੇਲੀਆ ਦੇ ਵਿੱਚ ਉਦੋਂ ਰੌਲੇ ਜਿਹੇ ਪੈ ਗਏ ਸੀ ਪਿੱਛੇ ਜਿਹੇ, ਮੁੰਡੇ ਮਾਰਤੇ ਸੀ ਇੱਕ ਦੋ, ਉਹਨਾਂ ਦਿਨਾਂ ਦੇ ਵਿੱਚ ਇਹ ਆਸਟ੍ਰੇਲੀਆ ਚੱਲੇ ਸੀ।
ਹਾਂਜੀ।
ਤੇ ਉਹ ਪੈਸਾ ਵੀ ਡੁੱਬ ਗਿਆ, ਬਾਹਰ ਵੀ ਨਹੀਂ ਗਏ।
ਕਿੰਨੀ ਵਾਰ ਬਾਹਰ ਵਾਸਤੇ ਭਰਿਆ, ਸਾਰਾ ਡੁੱਬਦਾ ਹੀ ਰਿਹਾ।
ਓਕੇ।
ਬਾਹਰ ਜਾਣ ਆਈਲੈਟ ਕਰ, ਕਦੇ ਮੈਡੀਕਲ ਕਰਾ, ਕਦੇ ਕੁਝ ਕਰਾ, ਉਹ ਤੇ ਪੈਸੇ ਲੱਗ
ਸਾਰਾ ਕੁਝ ਹੋ ਗਿਆ, ਕੀਤਾ ਸੀ ਪੈਸਾ ਲਾਈ ਕਿ ਚਲੋ ਬਾਹਰ ਜਾਏਗਾ, ਸੁਖੀ ਹੋ ਜਾਏਗਾ। ਮਗਰ ਬੱਚਿਆਂ ਦੀ ਖੁਸ਼ੀ ਵਾਸਤੇ ਸਾਰਾ ਕੁਝ ਕਰਨਾ ਪੈਂਦਾ ਤੇ ਪਰ ਉਹ ਕਿਸੇ ਉਲਟ ਹੋ ਗਿਆ ਤੇ ਉਹ ਸਾਰਾ ਕੰਮ ਉਲਟ ਹੋ ਗਿਆ।
ਇਹ ਪਹਿਲੀ ਵਾਰ ਇਦਾਂ ਹੋ ਰਿਹਾ ਵੀ ਸਾਡੇ ਸੁਪਨਿਆਂ ਦੇ ਘਰ 'ਚ ਅਸੀਂ ਕੋਈ ਇਸ ਤਰ੍ਹਾਂ ਦੇ ਪਰਿਵਾਰ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿੱਥੇ ਬਜ਼ੁਰਗ ਜੋੜੇ ਨੂੰ ਉਹਦੇ ਪਰਿਵਾਰ ਨੇ ਘਰੋਂ ਕੱਢਤਾ। ਨਹੀਂ, ਅਸੀਂ ਹਮੇਸ਼ਾ ਜਦੋਂ ਘਰੇਲੂ ਮਸਲੇ ਸਾਨੂੰ ਕੋਈ ਇਦਾਂ ਦੀ ਕਾਲ ਆਉਂਦੀ ਆ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਉੱਥੇ ਕਿਸੇ ਤਰੀਕੇ ਸੈਟਲਮੈਂਟ ਹੋ ਜਾਵੇ, ਪਰਿਵਾਰ ਨਾਲ ਗੱਲ ਕਰਕੇ ਜਾਂ ਸਮਝਾ ਕੇ ਜਾਂ ਕਿਸੇ ਤਰੀਕੇ ਕਹਿ ਸੁਣ ਕੇ ਅਸੀਂ ਉੱਥੇ ਸੈਟਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਵੀ ਅਸੀਂ ਆਪਣੇ ਟੀਮ ਮੈਂਬਰ ਦੀ ਡਿਊਟੀ ਲਾਈ ਭੇਜਿਆ ਸੀ। ਕੌਣ ਅੱਗੇ? ਅੱਛਾ, ਉਹਨਾਂ ਨੂੰ ਕੀ ਕਿਹਾ ਇਹਨਾਂ ਦੀ ਫਿਰ ਡਾਟਰ ਇਨ ਲਾਅ ਨੇ?
ਡਾਟਰ ਇਨ ਲਾਅ ਨੇ ਉਹਨਾਂ ਨੇ ਆਪਣੀ ਕੁਝ ਮਜਬੂਰੀਆਂ ਦੱਸੀਆਂ ਕਿ ਬਈ ਮੈਂ ਹੁਣ, ਪਹਿਲਾਂ ਮੈਂ ਜੋਬ ਵਗੈਰਾ ਵੀ ਕਰਦੀ ਸੀ, ਹੁਣ ਮੈਂ ਡਿਪਰੈਸ਼ਨ 'ਚ ਆ ਜਦੋਂ ਦਾ, ਤਾਂ ਮੈਂ ਹੁਣ ਜੋਬ ਵੀ ਕਰਨੀ ਹੈ, ਉਹ ਵੀ ਕਿਸੇ ਦੇ ਹੋਰ ਦੇ ਦਿੱਤੇ ਘਰ 'ਚ ਰਹਿ ਰਹੇ ਨੇ, ਆਪਣੇ ਬ੍ਰਦਰ ਦੇ ਕਿਸੇ ਫਰੈਂਡ ਦੇ ਘਰੇ ਰਹਿ ਰਹੇ ਨੇ, ਦਿੱਤਾ ਖਾਲੀ ਮਕਾਨ ਆ, ਉੱਥੇ ਕਮਰਾ ਇੱਕ ਦਿੱਤਾ ਹੋਇਆ ਉਹਨਾਂ ਨੇ, ਉੱਥੇ
ਹਾਂ, ਹੂੰ
ਹੁਣ ਦੱਸਣਾ ਸੀ ਜੀ, ਭਰਾ ਹੀ ਮੇਰਾ ਸਾਡਾ ਸੌਦਾ ਨਹੀਂ
ਰਹਿ ਰਹੇ ਨੇ। ਅਤੇ ਉਹ ਕਹਿੰਦੇ ਵੀ ਮੇਰੇ ਤੋਂ ਵੀ ਅਫੋਰਡ ਨਹੀਂ ਹੋਣਾ ਵਾ, ਅਤੇ ਥੋੜ੍ਹਾ ਜਿਹਾ ਵੀ ਪਹਿਲਾਂ ਤੋਂ ਵੀ ਇਹਨਾਂ ਦੀ ਆਪਸ 'ਚ ਰਹੀ ਹੈ ਥੋੜ੍ਹੀ ਮਾੜੀ ਮੋਟੀ ਨੂੰਹ ਅਤੇ
ਆਹੋ, ਦਾਦਾ ਉਹੀ ਦੱਸ।
ਦੱਸ
ਇਹਨਾਂ ਦੀ ਸੱਸ ਦੀ, ਅਤੇ ਫਿਰ ਇਸ ਕਰਕੇ ਇਹ ਕਹਿੰਦੇ ਸੀ ਤੁਸੀਂ ਆਪਣਾ ਦੇਖੋ ਕਿਤੇ ਹੋਰ, ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ
ਹੂੰ ਯਾਨੀ ਕਿ ਉਹਨੇ ਜਵਾਬ ਦੇਤਾ,
ਜਵਾਬ ਦਿੱਤਾ ਜੀ, ਬਾਕੀ ਕੋਈ ਵੀਡੀਓ ਕੋਈ ਹੋਰ ਕੁਛ ਨਹੀਂ ਹੈ।
ਬਣਾਉਣ ਤੋਂ ਉਹਨੇ ਮਨਾ ਕਰਤਾ ਨਾ ਵੀ ਮੈਂ ਵੀਡੀਓ ਤੇ ਜਾਂ ਬਾਈਟ ਨਹੀਂ ਦੇਣੀ।
ਹਾਂਜੀ।
ਉਹਨੇ ਜਦੋਂ ਸਾਡੇ ਟੀਮ ਮੈਂਬਰ ਉਹਨਾਂ ਕੋਲੇ ਗਏ ਸੀ ਨਾ ਜੀ, ਉਹਨਾਂ ਨੇ ਦੱਸਿਆ ਵੀ ਮੈਂ ਵੀ ਆਪਣੇ ਭਰਾ ਦੇ ਕਿਸੇ ਦੋਸਤ ਦੇ ਘਰੇ ਰਹਿ ਰਹੀ ਹਾਂ।
ਅਸੀਂ ਵੀ ਉੱਥੇ ਹੀ ਰਹਿ ਰਹੇ ਸੀ, ਉਹਦੇ ਨਾਲ ਹੀ ਰਹਿ ਰਹੇ ਸੀ।
ਹਾਂਜੀ ਹਾਂਜੀ, ਦੱਸਿਆ ਉਹਨੇ ਵੀ ਮੈਂ ਹੁਣ ਰੱਖ ਨਹੀਂ ਸਕਦੀ, ਮੈਂ ਵੀ ਡਿਪਰੈਸ਼ਨ ਦੇ ਵਿੱਚ ਆ, ਮੇਰੇ ਕੋਲੇ ਕੋਈ ਖਰਚਾ ਹੈ ਨਹੀਂ, ਕੋਈ ਅਫੋਰਡ ਨਹੀਂ ਕਰ ਸਕਦੀ ਮੈਂ, ਵੀ ਮੇਰੀਆਂ ਮਜਬੂਰੀਆਂ ਵਾ। ਬਾਕੀ ਜਦੋਂ ਕਈ ਵਾਰੀ ਬਾਪੂ ਅਸੀਂ ਕੀ ਕਹੀਏ ਤੁਹਾਨੂੰ ਵੀ ਹੈ ਨਾ, ਤੁਸੀਂ ਦੁੱਖ ਚੋਂ ਵੀ ਜਦੋਂ ਇਹੋ ਜਿਹੀ ਘਰ ਦੇ ਵਿੱਚ ਸੱਟ ਲੱਗਦੇ, ਦੇਖ ਗਿਆ ਤਾਂ ਉਹਦੇ ਵੀ ਸਿਰ ਦਾ ਸਾਈਂ ਤੁਰ ਗਿਆ ਹੈ ਨਾ, ਉਹ ਵੀ ਤਾਂ ਕੱਖੋਂ ਹੌਲੀ ਹੋ ਗਈ ਹੋਈ ਆ। ਪਰ ਜਦੋਂ ਆਹ ਦੁੱਖ ਦੀ ਘੜੀ 'ਚ ਇਕੱਠੇ ਰਹਿਣ ਦਾ ਸਮਾਂ ਹੁੰਦਾ, ਇਕਜੁੱਟ ਹੋ ਕੇ, ਉਦੋਂ ਆ ਬਖਰੇਵੇਂ ਕਰਨ ਦਾ ਟਾਈਮ ਨਹੀਂ ਹੁੰਦਾ ਬਸ ਨਾ। ਇਹ ਸਮਝਾਉਣ ਦੀ ਵੀ ਅਸੀਂ ਕੋਸ਼ਿਸ਼ ਕੀਤੀ ਕਰਾਂਗੇ ਵੀ ਅੱਗੋਂ ਵੀ ਮੈਂ ਭੈਣ ਨਾਲ ਮੈਂ ਆਪ ਵੀ ਗੱਲ ਕਰੂੰਗਾ ਤੁਹਾਡੀ ਨੂੰਹ ਨਾਲ ਹੈ ਨਾ, ਵੀ ਅਸੀਂ ਉਹਨੂੰ ਸਮਝਾਵਾਂਗੇ ਵੀ ਭੈਣ ਮੇਰੀ ਇਹ ਦੁੱਖ ਸੁੱਖ ਇਕੱਠੇ ਰਹਿ ਕੇ ਕੱਟਿਆ ਜਾਂਦਾ, ਅਲੱਗ-ਅਲੱਗ ਹੋ ਕੇ ਨਹੀਂ ਕੱਟਿਆ ਜਾਂਦਾ ਹੈ ਨਾ। ਜਿੰਨਾ ਕੁ ਤੁਹਾਡਾ ਖਰਚਾ ਉਨਾ ਕੁ ਤਾਂ ਅਸੀਂ ਵੀ ਸਪੋਰਟ ਕਰ ਸਕਦੇ ਹਾਂ, ਪਰ ਤੁਸੀਂ ਰਹੋ ਘਰ 'ਚ ਇਕੱਠੇ ਹੈ ਨਾ, ਅਲੱਗ-ਅਲੱਗ ਤੁਹਾਡੀ ਵੀ ਕੋਈ ਜ਼ਿੰਦਗੀ ਨਹੀਂ। ਪੋਤੇ ਦੇ ਨਾਲ ਰਹੋਗੇ, ਉਹਨੂੰ ਵੀ ਸਪੋਰਟ ਆ, ਚਲੋ ਮਗਰ ਆਉਣਾ ਜਾਣਾ, ਦਾਦਾ ਜੀ ਆ, ਸਕੂਲੇ ਜਾਏ ਜਾਂ ਹੋਰ ਹੈ ਨਾ, ਬੱਚੇ ਨਾਲ ਖੇਡ ਲਏ, ਹੱਸ ਲਏ 10 ਮਿੰਟ।
ਉਹਨੂੰ ਤੇ ਸਾਡੇ ਵੱਲ ਮਤਲਬ ਜਦੋਂ ਲੜਦੀ ਹੈ ਨਾ, ਲੜਦੀ ਤੇ ਸਾਡੇ ਵੱਲ ਤੇ ਫਿਰ ਉਹਨੂੰ ਉਹਦਾ ਗੱਲ ਕਰਨ ਤੋਂ ਦੂਰ ਹੀ ਰੱਖਦੀ ਕਿ ਪਰਾਂ ਹੀ ਰਹਿ ਉਹਨਾਂ ਤੋਂ, ਕੋਲ ਨਹੀਂ ਜਾਣਾ ਤੂੰ, ਜਾਇਆ ਤਾਂ ਤੂੰ ਤੇਰੀ ਖੈਰ। ਇੱਥੋਂ ਤੱਕ ਦੇ ਰੱਖਦੀ।
ਹੈਲੋ।
ਹਾਂਜੀ।
ਹਾਂਜੀ ਪ੍ਰਿਤਪਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਗੋਪੀ ਵੀਰ ਜੀ, ਠੀਕ ਹੋ?
ਹਾਂਜੀ ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ ਸਰ।
ਮੈਂ ਉਹੀ ਬਾਪੂ ਜੀ ਉਹਨਾਂ ਨਾਲ ਗੱਲ ਕਰਦਾ ਸੀ ਬੈਠਾ ਪ੍ਰਦਿਮਨ ਸਿੰਘ ਜੀ ਨਾਲ ਹੀ,
ਹਾਂਜੀ ਹਾਂਜੀ।
ਵੀ ਜ਼ਿੰਦਗੀ 'ਚ ਇਦਾਂ ਦੇ ਹਾਲਾਤ ਕਿਉਂ ਬਣੇ, ਕਾਰਨ ਕੀ ਆ ਹਨਾ, ਉਹੀ ਦੱਸਦੇ ਸੀ ਉਹ।
ਹਾਂ ਹਾਂ।
ਬੜੀ ਦੁੱਖ ਦੀ ਗੱਲ ਆ ਵੀ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਹਨਾ, ਪੜ੍ਹਾਈ ਲਿਖਾਈ ਸਭ ਕੁਛ ਆ, ਚਲੋ ਦੁੱਖ ਤਕਲੀਫ ਤਾਂ ਜ਼ਿੰਦਗੀ 'ਚ ਆਉਂਦੇ ਹੀ ਆ।
ਬਿਲਕੁਲ ਬਿਲਕੁਲ ਭਾਜੀ।
ਵੀ ਆਹ ਸਮਾਂ ਤਾਂ ਇੱਕ ਦੂਜੇ ਦਾ ਸਾਥ ਦੇਣ ਦਾ ਸੀਗਾ, ਅਲੱਗ ਹੋਣ ਦਾ ਨਹੀਂ ਸੀਗਾ।
ਹੂੰ ਹੂੰ, ਬਿਲਕੁਲ ਸਰ।
ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਜੀ ਹਨਾ, ਇਹਨਾਂ ਦੀ ਡਾਟਰ ਇਨ ਲਾਅ ਨਾਲ ਗੱਲ ਕਰਕੇ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਚਲੋ ਕਿਸੇ ਤਰੀਕੇ ਜੇ ਇਹਨਾਂ ਦੀ ਵੀ ਸੈਟਲ ਹੋ ਜਾਵੇ, ਇਕੱਠੇ ਰਹਿਣ, ਤਾਂ ਹੀ ਇਹਨਾਂ ਦੀ ਜ਼ਿੰਦਗੀ ਹੈ ਜੀ। ਇੱਦਾਂ ਚਲੋ ਸਾਡੇ ਕੋਲ ਰਹਿ ਲੈਣਗੇ, ਸਾਨੂੰ ਤਾਂ ਕੋਈ ਦਿੱਕਤ ਨਹੀਂ, ਪ੍ਰਸ਼ਾਦਾ ਪਾਣੀ ਗੁਰੂ ਮਹਾਰਾਜ ਨੇ ਦੇਣਾ, ਅਸੀਂ ਕੌਣ ਆ ਦੇਣ ਵਾਲੇ।
ਬਿਲਕੁਲ ਗੁਰਪ੍ਰੀਤ ਭਾਜੀ।
ਵੀ ਚਲੋ ਜੇ ਆਪਦੇ ਘਰ 'ਚ ਰਹਿਣ, ਬੱਚੇ ਪੋਤੇ ਨਾਲ ਰਹਿਣ, ਤਾਂ ਇਹਨਾਂ ਨੂੰ ਚਾਰ ਸਾਹ ਸੌਖੇ ਆਉਣਗੇ ਜੀ।
ਹੋਰ ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਮਨਮੀਤ ਸਿੰਘ ਜੀ, ਤੁਹਾਡਾ ਸ਼ੁਕਰੀਆ ਬਹੁਤ ਬਹੁਤ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਧੰਨਵਾਦ ਭਾਜੀ, ਧੰਨਵਾਦ ਜੀ।
ਪ੍ਰਿਤਪਾਲ ਵੀਰ ਜੀ। ਹਾਂਜੀ ਹਾਂਜੀ।
ਉੱਥੇ ਗਏ ਸੀ।
ਤੁਸੀਂ ਇਹਨਾਂ ਦੇ ਘਰ ਗਏ ਸੀ, ਇਹਨਾਂ ਦੇ ਨੂੰਹ ਕੋਲੇ ਵੀ, ਉਹਨਾਂ ਨੇ ਤੁਹਾਨੂੰ ਕੀ ਰਿਸਪੌਂਸ ਦਿੱਤਾ ਜੀ? ਤੁਹਾਨੂੰ ਲੱਗਦਾ ਵੀ ਕੁਛ?
ਉਹਨਾਂ ਨੇ ਇੱਕੋ ਗੱਲ ਇਹ ਕਹੀ ਜੀ, ਇਹ ਆਪਣਾ ਗੁਰਪ੍ਰੀਤ ਭਾਜੀ, ਵੀ ਮਤਲਬ ਮੇਰੇ ਕੋਲ ਹੁਣ ਹੈ ਹੀ ਕੁਛ ਨਹੀਂ ਵੀ ਮੈਂ ਇਹਨਾਂ ਨੂੰ ਨਾਲ ਰੱਖ ਕੇ ਸਕਾਂ। ਵੀ ਮੈਂ ਤੇ ਆਪ, ਮੇਰੇ ਭਰਾ ਨੇ ਆਪਣੇ ਦੋਸਤ ਦੇ ਘਰੇ ਮੈਨੂੰ ਕਿਹਾ ਹੋਇਆ
ਹੂੰ ਹੂੰ।
ਤੇ ਮੈਂ ਤੇ ਉਹਨਾਂ ਦੇ ਘਰ ਰਹਿ ਰਹੀ ਹਾਂ। ਇੱਥੇ ਮੈਂ ਇਹਨਾਂ ਨੂੰ ਵੀ ਲੈ ਕੇ ਆਈ ਸੀ, ਇਹਨਾਂ ਨੂੰ ਮੇਰੀਆਂ ਗੱਲਾਂ ਬੜੀਆਂ ਚੁੱਭਦੀਆਂ ਜੀ, ਇਹਨਾਂ ਨੂੰ ਮੇਰਾ ਬੋਲਣਾ ਬੜਾ ਲੱਗਦਾ ਜੀ, ਉਹ ਵਾ ਜੇ ਆ। ਤੇ ਇਹ ਮੈਨੂੰ ਅੱਗੋਂ ਆਪ ਕਹਿੰਦੇ ਨੇ ਵੀ ਮੈਂ ਹੀ ਹੁਣ ਉੱਥੇ ਚੱਲ ਜਾਂਦੇ ਹਾਂ, ਅਸੀਂ ਕਿਸੇ NGO ਨਾਲ ਗੱਲ ਕਰ ਲੈਂਦੇ ਹਾਂ, ਅਸੀਂ ਉੱਥੇ ਚੱਲ ਜਾਂਦੇ ਹਾਂ। ਤੇ ਉਹ ਕਹਿੰਦੀ ਵੀ ਮੈਂ ਤੇ 20 ਸਾਲਾਂ ਤੋਂ ਇਹਨਾਂ ਦੇ ਨਾਲ ਰਹਿ ਰਹੀ ਹਾਂ ਤੇ ਮੈਨੂੰ ਤੇ ਇਹ ਪਤਾ ਨਹੀਂ ਹੁਣ ਕਿਉਂ ਇਹਨਾਂ ਨੂੰ ਮੈਂ ਮਾੜੀ ਲੱਗਣ ਲੱਗ ਪਈ, ਮਤਲਬ ਉਹ ਅੱਗੋਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾ ਦਿੰਦੀ ਹੈ।
ਹਾਂਜੀ ਮਾਂ, ਦੱਸੋ ਕੀ ਕਹਿੰਦੇ ਹੋ ਤੁਸੀਂ? ਉਹ ਕਹਿੰਦੀ ਵੀ ਮੈਂ ਇੰਨੇ 20 ਸਾਲਾਂ ਤੋਂ ਇਹਦੇ ਨਾਲ ਕੱਟਿਆ, ਇਹਨਾਂ ਨਾਲ ਵੀ ਹੁਣ ਵੀ ਤਾਂ ਮੈਂ ਰਹਿ ਹੀ ਸਕਦੀ ਸੀ।
ਇਸ ਉਮਰ 'ਚ ਸਾਡਾ ਘਰੋਂ ਨਿਕਲਣ ਨੂੰ ਜੀ ਕਰੇਗਾ? ਜੀ ਕਰੇਗਾ? ਉਹਨੇ ਕਿਹਾ ਸੀ, ਮੈਂ ਤੈਨੂੰ ਇੱਕ ਮਿੰਟ ਦੇ ਵਿੱਚ ਵੀ ਇੱਥੇ ਬਰਦਾਸ਼ਤ ਨਹੀਂ ਕਰਨਾ, ਸਮਾਨ ਚੁੱਕ ਕੇ ਭਾਵੇਂ ਸੜਕ 'ਤੇ ਰੱਖ ਲੈ, ਪਰ ਮੇਰੇ ਤੋਂ ਹੁਣ ਤੂੰ ਇੱਕ ਮਿੰਟ 'ਚ। ਅਤੇ ਮੈਨੂੰ ਹਾਲੇ ਕੁਛ ਨਹੀਂ ਸੀ ਲੱਭਾ। ਮੈਂ ਜਿਹੜੇ ਵਾਸ਼ਿੰਗ ਮਸ਼ੀਨ 'ਚ ਵੀ ਧੋਣ ਵਾਲੇ ਵੀ ਕੱਪੜੇ ਸੀ, ਉਹ ਵੀ ਇੱਕ ਲਿਫਾਫੇ 'ਚ ਪਾਏ। ਜਿੰਨੇ ਕੁ ਮੇਰੇ ਸਾਹਮਣੇ ਮੈਨੂੰ ਨਜ਼ਰ ਆਏ, ਉਹ ਮੈਂ ਬੈਗ ਵਿੱਚ ਪਾ ਕੇ ਅਤੇ ਮੈਂ ਤੁਰ ਪਈ। ਸਗੋਂ ਇਹਨੇ ਮੇਰੀ ਵੀਡੀਓ ਬਣਾਈ ਹੈ। ਜੇ ਮੈਨੂੰ ਨਹੀਂ ਸੀ ਘਰੋਂ ਬਾਹਰ ਨਿਕਲਣਾ ਚਾਹੁੰਦੀ, ਮੇਰਾ ਸਮਾਨ ਇਹਨੇ ਕਿਉਂ ਨਹੀਂ ਅੰਦਰ ਕੀਤਾ? ਮੇਰਾ ਇਹਨੇ ਸਮਾਨ ਕਿਉਂ ਨਹੀਂ ਕੀਤਾ? ਅਸੀਂ ਕਿਉਂ ਘਰੋਂ ਨਿਕਲਾਂਗੇ?
ਇਹਦੀਆਂ ਤੇ ਸ਼ੁਰੂ ਤੋਂ ਇੰਨੀਆਂ ਗੱਲਾਂ ਬਰਦਾਸ਼ਤ ਕਰਦੇ ਸੀ। ਹੁਣ ਸਾਡੀ ਉਮਰ ਕਿੰਨੀ ਆ, ਭਾਵੇਂ ਹੁਣ ਘੜੀ ਅਗਲਾ ਸਾਹ ਵੀ ਨਾ ਆਵੇ,
ਮੈਨੂੰ ਬੜਾ ਬੋਲਦੀ ਸੀ, ਮੈਨੂੰ ਵੀ ਬੜਾ ਬੋਲਦੀ ਸੀ।
ਭਾਵੇਂ ਅਗਲਾ ਸਾਹ ਵੀ ਨਾ ਸਾਨੂੰ ਆਵੇ, ਪਰ ਅਸੀਂ ਇਸ ਉਮਰ 'ਚ ਕਿਉਂ ਨਿਕਲਾਂਗੇ?
ਮੈਂ ਚੁੱਪ ਹੀ ਰਹਿੰਦੀ ਰਹੀ, ਜਿੰਨਾ ਮਰਜ਼ੀ ਬੋਲਦੀ ਰਹਿੰਦੀ ਸੀ।
ਨਹੀਂ ਚਲੋ, ਮੈਂ ਸਮਝ ਸਕਦੇ ਹਾਂ ਅਸੀਂ ਵੀ ਇਸ ਗੱਲ ਨੂੰ ਤਾਂ ਤੁਹਾਡੀ ਨੂੰ। ਚਲੋ ਪ੍ਰਿਤਪਾਲ ਵੀਰੇ, ਸ਼ੁਕਰੀਆ ਤੁਹਾਡਾ ਨਾ, ਤੁਸੀਂ ਉੱਥੇ ਗਏ, ਗੱਲਬਾਤ ਕੀਤੀ
ਠੀਕ ਹੈ ਸਰ, ਮੈਂ ਫੇਰ ਵੀ ਇਹਨਾਂ ਦੇ ਨਾ ਜਿਹੜੇ ਇਹਨਾਂ ਦੀ ਨੂੰਹ ਦਾ ਜਿਹੜਾ ਬ੍ਰਦਰ ਆ ਨਾ, ਉਹਦੇ ਨਾਲ ਮੈਂ ਇੱਕ ਅੱਧੇ ਦਿਨ ਚ ਕਾਲ ਕੀਤੀ ਸੀ ਉਹਨਾਂ ਨੂੰ, ਉਹ ਬਿਜ਼ੀ ਸੀ, ਕਹਿੰਦੇ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਮਿਲਦਾ ਜੀ।
ਜੀ।
ਫਿਰ ਮੈਂ ਮਿਲ ਕੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੇ ਕੁਝ ਹੋ ਸਕਦਾ ਪੋਸੀਬਿਲਿਟੀ ਵੀ ਚਲੋ ਅਸੀਂ ਕੋਈ ਰਾਸ਼ਨ ਪਾਣੀ ਦੀ ਇੱਥੋਂ ਹੈਲਪ ਕਰ ਦਾਂਗੇ ਨਾਲ ਥੋੜ੍ਹੀ ਬਹੁਤੀ, ਤੇ ਜੇ ਇਹਨਾਂ ਦਾ ਕੋਈ ਹੋ ਜਾਵੇ ਗੁਜ਼ਰ ਬਸਰ ਤੇ ਚਲੋ ਇਹ ਆਪਣਾ ਕਰਨ ਉੱਥੇ।
ਓਕੇ ਵੀਰੇ, ਓਕੇ ਜੀ, thank you, thank you.
ਹਾਂ, ਠੀਕ ਹੈ ਸਰ, thank you ਜੀ।
ਅਸੀਂ ਥੋੜ੍ਹੀ ਜਿਹੀ ਵੀ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ, ਤੁਹਾਨੂੰ ਇੱਥੇ ਕੋਈ
ਉਹਨੇ ਪਤਾ ਨਹੀਂ ਕਿੱਦਾਂ 20 ਸਾਲ ਸਾਡੇ ਮੁੰਡੇ ਨੇ ਉਹਨੇ ਨਾਲ ਕੱਢੇ, 20 ਸਾਲ ਦੇ ਵਿਆਹ ਹੋਇਆ ਸੀ। ਅਤੇ ਉਹ ਉਹਨੇ ਪਤਾ ਨਹੀਂ ਸਾਨੂੰ ਉਹਨੇ ਨਹੀਂ ਕਦੇ ਦੱਸਿਆ, ਹੱਸਦਾ ਹੀ ਰਹਿੰਦਾ ਸੀ। ਸਾਨੂੰ ਕਦੇ ਨਹੀਂ ਉਹਨੇ ਆਪਣਾ ਦੁੱਖ ਦੱਸਿਆ ਸੀ ਕਿ ਮੈਂ ਦੁਖੀ ਹਾਂ ਇਹਦੇ ਤੋਂ। ਇੰਨਾ ਕੀ ਕੀ ਕਰਦੇ ਸੀ, ਦੱਸ ਦਿੰਦਾ ਕਿੱਦਾਂ ਕਹਿੰਦੀ ਮੈਂ ਵੱਢ ਦੇਣਾ, ਮੈਂ ਛੱਡ ਹੀ ਚੱਲੀ ਹਾਂ, ਕੋਠੇ ਛੱਡ ਜਾਂਦੀ ਸੀ, ਬਾਹਰ ਭੱਜ ਜਾਣਾ, ਮੈਂ ਚੱਲੀ ਹਾਂ, ਭੱਜ ਵੀ ਗਈ ਹੈ, ਫਿਰ ਅਸੀਂ ਲਿਆਂਦੇ ਰਹੇ ਹਾਂ, ਤਿੰਨ ਚਾਰ ਵਾਰੀ ਭਾਜੀ ਅਸੀਂ ਲਿਆਂਦੇ ਰਹੇ ਹਾਂ।
20 ਵਾਰ ਘਰੋਂ ਭੱਜ ਗਈ। ਇਹ ਜਿਵੇਂ ਭਰਾ ਨਾਲ ਗੱਲ ਕਹਿੰਦੇ ਨੇ ਕਰਾਨਾ ਵਾ, ਇਸੇ ਇਹ ਹੀ ਭਰਾ ਲੈ ਜਾਂਦਾ ਸੀ ਡੇਢ ਡੇਢ ਮਹੀਨਾ।
ਸਾਨੂੰ ਅਸੀਂ ਬੜਾ ਕੁਝ ਬਰਦਾਸ਼ਤ ਕੀਤਾ, ਮੁੰਡੇ ਨੇ ਬਹੁਤ ਕੀਤਾ 20 ਸਾਲ। ਉਹ ਤੇ ਪਤਾ ਕਿੱਦਾਂ ਆਪਣੇ ਅੰਦਰ ਸਿਆ ਉਹਨੇ ਉਹਦੀਆਂ ਭਾਸ਼ਾ।
ਚਲੋ ਕੋਈ ਨਾ ਬਾਪੂ, ਵਾਹਿਗੁਰੂ ਕਿਰਪਾ ਕਰਨ, ਅਸੀਂ ਤੁਹਾਡੇ ਪੁੱਤ ਬਣ ਸਕੀਏ, ਬਸ ਪਰਮਾਤਮਾ ਸਾਨੂੰ ਹਿੰਮਤ ਬਖਸ਼ਣ। ਐਸੇ ਹਾਲਾਤ ਕਈ ਵਾਰੀ ਸਾਡੇ ਸਮਾਜ 'ਚ ਬਣ ਜਾਂਦੇ ਆ ਜਾਂ ਬਣ ਰਹੇ ਨੇ। ਅੱਜ ਬੜਾ ਦੁੱਖ ਲੱਗਦਾ ਵੀ ਸਾਨੂੰ ਆਪਣੇ ਮਾਂ ਪਿਓ ਨੂੰ, ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਜਿਨ੍ਹਾਂ ਨੇ ਸਾਰੀ ਉਮਰ ਮਿਹਨਤ ਮਜ਼ਦੂਰੀ ਕੀਤੀ, ਸੰਘਰਸ਼ ਕੀਤਾ ਆਪਣੀ ਜ਼ਿੰਦਗੀ ਦਾ, ਰੁਪਈਆ ਰੁਪਈਆ, 25 25 ਪੈਸੇ, ਦੁੱਕੀ ਤਿੱਕੀ। ਅੱਜ ਤਾਂ ਸਾਡੇ ਬੱਚਿਆਂ ਨੇ ਕਦੇ ਸੁਣਿਆ ਹੀ ਨਹੀਂ ਦੁੱਕੀ ਤਿੱਕੀ ਹੁੰਦੀ ਕੀ ਆ। ਉਹ ਦਸੀਆਂ ਪੰਜੀਆਂ ਦੁੱਕੀਆਂ ਤਿੱਕੀਆਂ ਤੋਂ ਸ਼ੁਰੂ ਕਰਕੇ ਮਿਹਨਤਾਂ, ਬੱਚੇ ਪਾਲੇ, ਪੜ੍ਹਾਏ ਲਿਖਾਏ, ਅੱਜ ਕੱਖੋਂ ਹੌਲੇ ਹੋਏ ਬੈਠੇ ਆ। ਠੀਕ ਆ, ਕੁਛ ਕਰਮਾਂ ਦੀ ਮਾਰ ਪਈ ਵੀ ਪੁੱਤ ਇਹ ਦੁਨੀਆ ਤੋਂ ਚਲਿਆ ਗਿਆ, ਉਹ ਭਾਣਾ ਮੰਨ ਲਿਆ। ਪ੍ਰਦਿਮਨ ਸਿੰਘ ਨੇ ਤੇ ਪ੍ਰਿਤਪਾਲ ਕੌਰ ਨੇ ਰੱਬ ਦਾ ਭਾਣਾ ਤਾਂ ਮੰਨ ਲਿਆ ਵੀ ਚਲੋ ਸਾਡਾ ਪੁੱਤ ਉਹਨੇ ਆਪਦੇ ਕੋਲੇ ਸੱਦ ਲਿਆ, ਪਰ ਅੱਜ ਘਰੋਂ ਬੇਘਰ ਹੋ ਕੇ ਇਸ ਉਮਰ 'ਚ ਕਿਸੇ ਦੇ ਘਰ ਰਹਿਣਾ, ਹਜੇ ਪੁੱਤ ਮਰੇ ਨੂੰ 6-7 ਮਹੀਨੇ ਵੀ ਨਹੀਂ ਹੋਏ, ਮਾਂ ਪਿਓ ਲਵਾਰਸ ਹੋ ਜਾਣ, ਇਹ ਬੜੀ ਦੁੱਖ ਦੀ ਗੱਲ ਹੈ, ਇਹ ਬੜੀ ਤਰਾਸਦੀ ਹੈ ਸਾਡੇ ਸਮਾਜ ਦੀ ਅੱਜ। ਇਹੀ ਇਸ ਘਰ 'ਚ ਖੁਸ਼ੀਆਂ ਖੇੜੇ, ਇਸ ਘਰ 'ਚ ਇਹਨਾਂ ਦਾ ਬੇਟਾ ਜਤਿੰਦਰਪਾਲ ਸਿੰਘ ਤਰੱਕੀ ਤੇ ਹੁੰਦਾ, ਘਰੇ ਫੋਰਚੂਨਰ ਗੱਡੀ ਖੜੀ ਹੁੰਦੀ, ਇਹਨਾਂ ਦੇ ਪੋਤੇ ਦਾ ਜਨਮ ਦਿਨ ਹੁੰਦਾ, ਡੀਜੇ ਚੱਲਦਾ ਹੁੰਦਾ, ਤਾਂ ਸਾਰੇ ਰਿਸ਼ਤੇਦਾਰਾਂ ਨੇ ਮੂਹਰੇ ਹੋ ਹੋ ਕੇ ਨੱਚਣਾ ਸੀ। ਇਹ ਮੁੰਡੇ ਦਾ ਮਾਮਾ ਜੀ, ਇਹ ਮੁੰਡੇ ਦਾ ਤਾਇਆ ਵਾ ਜੀ, ਇਹ ਚਾਚਾ ਵਾ, ਇਹ ਫੁੱਫੜ ਆ, ਇਹ ਭੂਆ ਵਾ, ਇਹ ਮਾਸੀ ਆ, ਇਹ ਮਾਸੜ ਆ। ਪਰ ਅੱਜ ਇਸੇ ਘਰ 'ਚ ਦੁੱਖ, ਤਕਲੀਫ ਤੇ ਅੱਜ ਕੋਈ ਨਹੀਂ, ਕੋਈ ਮਾਸੀ ਨਹੀਂ, ਕੋਈ ਮਾਸੜ ਨਹੀਂ, ਕੋਈ ਮਾਮਾ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ।